ਇਹ ਜੀ ਆਪਣੀ ਸਭ ਤੋਂ ਵੱਡੀ ਗਾਂ ਰਾਣੀ ਹੈ। ਇਹ ਪੁਸ਼ਕਰ ਮੇਲੇ ਦੀ ਚੈਂਪੀਅਨ ਰਹੀ ਹੈ। 24 ਪਲੱਸ ਇਹਦਾ ਦੁੱਧ ਸੀ। ਬਹੁਤ ਹੀ ਸ਼ਾਂਤ ਸੁਸ਼ੀਲ ਸੁਭਾਅ ਦੀ ਹੈ। ਰਾਣੀ ਤੇ ਸੁੰਦਰੀ ਆਪਾਂ ਰਾਜਸਥਾਨ ਤੋਂ ਲੋਕਡਾਊਨ ਤੋਂ ਪਹਿਲਾਂ ਖਰੀਦੀਆਂ ਸੀ। ਇਹ ਜੀ ਗੰਗਾ ਹੈ, ਦੁੱਧ ਪੀ ਰਹੀ ਹੈ। ਦੋ ਥਣ ਇਹਨਾਂ ਦੇ ਆਪਾਂ ਨੂੰ ਜਿੰਨਾ ਲੋੜ ਹੁੰਦਾ ਦੋ ਥਣ ਆਪਣੇ ਚੋ ਲਈਦੇ ਆ ਤੇ ਬਾਕੀ ਇਹਨਾਂ ਨੂੰ ਆਪਾਂ ਛੱਡ ਦੇਈਦਾ। ਤੇ ਇਹਨੇ ਤਿੰਨ ਬਛੜੀਆਂ ਆਪਾਂ ਨੂੰ ਦਿੱਤੀਆਂ ਤੇ ਇਹ ਸੋਨਾ ਹੈ ਸਭ ਤੋਂ ਵੱਡੀ ਤੇ ਇਹ ਜੀ ਸੁੰਦਰੀ, ਇਹਦਾ ਵੀ 19 ਪਲੱਸ ਦੁੱਧ ਸੀ ਤੇ ਬਹੁਤ ਹੀ ਵਧੀਆ ਦੁੱਧ ਸੀ। ਇਹ ਬੂੰਦੀ ਇਹਦਾ ਦੁੱਧ ਪੀ ਰਹੀ, ਆਪਾਂ ਇਹਦਾ ਕੱਢ ਲਈਦਾ ਜਿੰਨਾ ਕਿ ਇਹ ਰਾਧਾ ਆਪਾਂ ਵਿੱਚੋਂ ਖਰੀਦੀ ਸੀ। A2 milk ਤੁਹਾਨੂੰ ਪਤਾ ਹੀ ਹੈ, ਪ੍ਰੋਟੀਨ ਦੀ ਚੰਗੀ ਮਾਤਰਾ ਹੁੰਦੀ ਹੈ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਅੱਗੇ ਤੋਂ ਇਹਨਾਂ ਗਾਵਾਂ ਬਾਰੇ ਦੱਸ ਸਕੀਏ। ਹੋਰ ਵੀ ਦੇਸੀ ਫੂਡ ਆ ਜਿਹੜੇ, ਉਹਦੇ ਬਾਰੇ ਤੁਹਾਨੂੰ ਆਪਾਂ ਵੀਡੀਓ ਸ਼ੇਅਰ ਕਰਦੇ ਰਵਾਂਗੇ ਤੇ ਤੁਸੀਂ ਘਰ ਵਿੱਚ ਹੀ ਵਧੀਆ ਦੇਸੀ ਫੂਡ ਬਣਾ ਸਕੋ, ਦੇਸੀ ਖਾ।